ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਮੈਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ, ਤੇ ਉਮੀਦ ਆ ਤੁਹਾਨੂੰ ਬਹੁਤ ਵਧੀਆ ਲੱਗੂਗਾ। ਸ਼ਾਇਦ ਤੁਸੀਂ ਪਹਿਲਾਂ ਨਾ ਸੁਣਿਆ ਹੋਵੇ, ਪਰ ਹਰ ਕਿਸੇ ਨੂੰ ਆਪਣੇ ਮਾਂ-ਬਾਪ ਦੀ ਯਾਦ ਆਉਂਦੀ ਹੈ, ਹਨਾ? ਤੇ ਇਹ ਇੱਕ ਬੇਟੀ ਆਪਣੇ ਮਤਲਬ ਪੇਕੀ ਆਉਂਦੀ ਹੈ ਤੇ ਜਦ ਉਹਦੇ ਮਾਂ-ਬਾਪ ਨਹੀਂ ਹੁੰਦੇ, ਫਿਰ ਉਹ ਆਪਦੇ ਸਹੇਲੀਆਂ ਨੂੰ ਦੱਸਦੀ ਹੈ ਜਿਹੜੀ ਉੱਥੇ ਮਿਲਦੀਆਂ ਨੇ ਉਹਨੂੰ, ਵੀ ਮੈਨੂੰ ਜਦ ਮੇਰਾ ਬਾਪ ਹੁੰਦਾ ਸੀ ਐਂ ਲੱਗਦਾ ਸੀ, ਜਦ ਮੇਰਾ ਵਿਆਹ ਕਰਿਆ ਸੀ ਮੈਨੂੰ ਉਹ ਵੀ ਸਾਰੀ ਕਹਾਣੀ ਯਾਦ ਆ ਗਈ। ਤੇ ਆਪਣੀ ਮਾਂ ਉਹ ਫਿਰ ਸਾਰਾ ਰਿਪੀਟ ਕਰਦੀ ਹੈ ਪਿਛਲਾ ਸਮਾਂ ਆਪਦਾ ਜਿਹੜਾ ਬੀਤਿਆ ਸਮਾਂ। ਤੇ ਉਹ ਤੁਸੀਂ ਦੇਖਿਓ, ਹਰ ਧੀ ਭੈਣ ਦੇ ਯਾਦ ਆਉਂਦਾ ਹੈ ਨਾ, ਆਪਾਂ ਵੀ ਤਾਂ ਉਹੀ ਹੈਗੀਆਂ ਹੈ ਨਾ, ਤੇ ਫਿਰ ਆਪਾਂ ਨੂੰ ਵੀ ਯਾਦ ਆਉਂਦਾ। ਤੇ ਇਹ ਤੁਸੀਂ ਸੁਣਿਓ ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਵੇਂ ਮੇਰੇ ਪਹਿਲਾਂ ਗੀਤਾਂ ਨੂੰ ਤੁਸੀਂ ਭਰਵਾਂ ਹੁੰਗਾਰਾ ਦਿੱਤਾ, ਉਮੀਦ ਹੈ ਇਸ ਗੀਤ ਨੂੰ ਵੀ ਇੰਨਾ ਹੀ ਭਰਵਾਂ ਹੁੰਗਾਰਾ ਦਿਓਗੇ। ਤੇ ਲਓ, ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਤ੍ਰਿਫਲਾ ਚੂਰਨ, ਸਾਰੇ ਰੋਗਾਂ ਨੂੰ ਦੂਰ ਦਾ ਨਾਸ਼ ਕਰਨ ਵਾਲਾ। ਉਹ 'ਚ ਕਈ ਰੋਗ ਦੱਸੂਗੀ ਸਿਰਫ ਉਹ ਤ੍ਰਿਫਲੇ ਚੂਰਨ ਨਾਲ, ਜਾਂ ਜੋ ਵੀ ਮੈਂ ਤੁਹਾਨੂੰ ਦੱਸੂ, ਹਨਾ। ਤੇ ਆਪਣੀ ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਫਿਰ ਉਹ ਤੁਸੀਂ ਲਿਖ ਲਿਓ। ਉਸ ਤੋਂ ਬਾਅਦ ਗੀਤ ਤੋਂ ਤੁਰੰਤ ਬਾਅਦ ਮੈਂ ਤੁਹਾਨੂੰ ਨੁਕਤਾ ਦੱਸੂ। ਤੇ ਲੋ ਮਾਣੋ ਹੋਏ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਗੀਤ ਨੂੰ ਅਖੀਰ ਤੱਕ ਦੇਖਿਓ, ਫੇਰ ਹੀ ਤੁਹਾਨੂੰ ਸਾਰੀ ਸਮਝ ਆਊਗੀ, ਹੈ ਨਾ। ਇਹ ਆਪਣਾ ਧੀਆਂ ਭੈਣਾਂ ਦਾ ਗੀਤ ਹੈ ਤੇ ਤੁਸੀਂ ਸੁਣੋ। ਬਾਪੂ ਵਿਹੜੇ ਦਾ ਵਿੱਚ, ਵਿਹੜੇ ਦੇ ਵਿੱਚ ਬੈਠਾ, ਵਿਹੜਾ ਭਰਿਆ ਲੱਗਦਾ ਸੀ ਅੜੀਓ। ਸਾਰਾ ਘਰ ਹੀ ਉਹਦੇ ਨਾਲ ਭਰਿਆ ਲੱਗਦਾ ਸੀ ਅੜੀਓ। ਉੱਠ ਗਏ ਸਿਰ ਤੋਂ ਜਦ ਮਾਪਿਆਂ ਦੇ ਸਾਏ ਨੀ, ਉਹ ਘਰ ਵੀ ਪਰਾਇਆ ਲੱਗਦਾ ਨੀ ਅੜੀਓ। ਹੁਣ ਉਹ ਪਿੰਡ ਵੀ ਪਰਾਇਆ ਲੱਗਦਾ ਨੀ ਅੜੀਓ। ਆਉਂਦੇ ਨੇ ਦਿਨ ਯਾਦ ਜਦੋਂ ਮੇਰੇ ਬਾਪੂ ਸੱਜਣ ਸਦਾਏ, ਮੈਨੂੰ ਗੱਡਾ ਦਾਜ ਦਾ ਦੇ ਕੇ ਫਿਰ ਵੀ ਝੁਕ ਝੁਕ ਸੀਸ ਨਿਵਾਏ। ਅੱਜ ਮੈਨੂੰ ਮੇਰੇ ਬਾਬਲ ਦੀ ਯਾਦ ਆਵੇ ਨੀ ਅੜੀਓ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਦੁਨੀਆ ਕਹਿੰਦੀ ਐ ਅੜੀਓ। ਉਹ ਠੰਡੀ ਛਾਂ ਮੇਰੇ ਯਾਦ ਬੜੀ ਹੀ ਆਉਂਦੀ ਐ ਅੜੀਓ। ਸਵਰਗਾਂ ਵਿੱਚ ਬੈਠੀ ਮਾਂ ਦੀ ਯਾਦ ਸਤਾਉਂਦੀ ਐ ਅੜੀਓ। ਜਦ ਸਹੁਰਿਆਂ ਤੋਂ ਆਉਂਦੀ ਸੀ ਮੈਂ, ਮੇਰਾ ਰਾਹ ਕੋਠੇ ਚੜ੍ਹ ਵੇਂਦੀ ਸੀ ਮਾਏ। ਉੱਡ ਜਾ ਕਾਵਾਂ ਜੇ ਧੀ ਆਵੇ, ਕੁੱਟ ਚੂਰੀਆਂ ਕਾਵਾਂ ਨੂੰ ਪਾਉਂਦੀ ਸੀ ਮਾਏ। ਵਿਹੜੇ ਵੜਦੀ ਦੇ ਮੇਰੇ ਸ਼ਗਨ ਮਨਾਉਂਦੀ, ਫਿਰ ਕੁੱਟ ਕੁੱਟ ਸੀਨੇ ਨਾਲ ਲਾਉਂਦੀ ਸੀ ਮਾਏ। ਦੁੱਖ ਸੁੱਖ ਪੁੱਛਦੀ ਤੇ ਆਪਣਾ ਸੁਣਾਉਂਦੀ, ਝੱਟ ਦੁੱਧ ਦਾ ਛੰਨਾ ਪਿਆਉਂਦੀ ਸੀ ਮਾਏ। ਸੂਟ ਰੇਸ਼ਮੀ ਵੰਗਾਂ ਪਰਾਂਦੀ, ਮੇਰੇ ਝੋਲੇ ਦੇ ਵਿੱਚ ਪਾਉਂਦੀ ਸੀ ਮਾਏ। ਕਹਿੰਦੀ ਧੀਏ ਅਸੀਂ ਕੀ ਦੇਣ ਜੋਗਰੇ, ਨਾਲੇ ਹੰਝੂਆਂ ਦੇ ਹਾਰ ਪਰੋਂਦੀ ਸੀ ਮਾਏ। ਘੁੰਮ ਗਈ ਕਹਾਣੀ ਬੀਤੇ ਸਮੇਂ ਦੀ, ਮਾਂ ਹਰ ਵੇਲੇ ਚੇਤੇ ਆਉਂਦੀ ਨੀ ਅੜੀਓ। ਹੁਣ ਪੇਕਿਆਂ ਦੇ ਮਹਿਲ ਮੁਨਾਰੇ ਮਨ ਨੂੰ ਉਵੇਂ ਨਾ ਭਾਉਂਦੇ ਨੀ ਅੜੀਓ। ਹੁਸਨ ਜਵਾਨੀ ਮਾਪੇ ਮੁੜ ਨੀ ਆਉਣੇ ਨੀ ਅੜੀਓ। ਮਾਪਿਆਂ ਦਾ ਦੇਣ ਕਿਤੇ ਵੀ ਨਾ ਭੁੱਲਾਂ, ਨਾ ਜਾਣ ਭੁਲਾਏ ਨੀ ਅੜੀਓ। ਅੱਜ ਮੈਨੂੰ ਯਾਦ ਮਾਪਿਆਂ ਦੀ ਆਵੇ ਨੀ ਅੜੀਓ। ਪੁੱਤ ਪੋਤਿਆਂ ਸਾਂਭ ਲੈਣੀਆਂ ਜ਼ਮੀਨਾਂ ਜਾਇਦਾਦਾਂ, ਧੀਆਂ ਕੋਲ ਰਹਿਣੀਆਂ ਮਾਪਿਆਂ ਦੀਆਂ ਮਿੱਠੀਆਂ ਯਾਦਾਂ ਨੀ ਅੜੀਓ। ਜੁਗ ਜੁਗ ਜੀਵਨ ਭਾਈ ਭਤੀਜੇ, ਘੁੱਗ ਵਸੇ ਏ ਖੇੜਾ ਨੀ ਮਾਏ। ਮੱਝਾਂ ਗਾਵਾਂ ਪੋਤਿਆਂ ਪੜੋਤਿਆਂ ਨਾਲ ਭਰਿਆ ਰਹੇ ਤੇਰਾ ਵਿਹੜਾ ਨੀ ਮਾਏ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਇਹ ਤੁਹਾਨੂੰ ਗੀਤ ਕਿਹੋ ਜਿਹਾ ਲੱਗਿਆ? ਮੈਨੂੰ ਤਾਂ ਬਹੁਤ ਪਿਆਰਾ ਲੱਗਿਆ ਤੇ ਤੁਹਾਨੂੰ ਵੀ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਸ਼ੇਅਰ ਵੀ ਕਰਿਓ, ਕਮੈਂਟ ਵੀ ਲਿਖਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ ਅੱਜ ਹੁਣ ਫਿਰ ਤੁਸੀਂ ਆ ਜਾਓ ਤੰਦਰੁਸਤੀ ਵੱਲ। ਸਾਰੇ ਰੋਗਾਂ ਨੂੰ ਦੂਰ ਕਰਨ ਵਾਲਾ, ਸਾਰੇ ਰੋਗਾਂ ਦਾ ਨਾਸ਼ ਕਰਨ ਵਾਲਾ ਇਹ ਚੂਰਨ ਹੈ। ਪੀਲੀਆ ਹੋਵੇ, ਕਿਹੜੇ ਕਿਹੜੇ ਰੋਗ ਹੋਣ, ਪੀਲੀਆ ਹੋ ਜੇ ਕਿਸੇ ਨੂੰ, ਬੁਖਾਰ ਹੋਵੇ, ਕਬਜ਼ ਹੋਵੇ, ਬਵਾਸੀਰ ਹੋਵੇ, ਪਰਦਰ ਰੋਗ ਜਿਵੇਂ ਪਾਣੀ ਪੈਣਾ ਉਹਨੂੰ ਪਰਦਰ ਰੋਗ ਕਹਿੰਦੇ ਨੇ, ਪਾਣੀ ਪੈਣਾ ਹੋਵੇ ਤੇ ਮਾਸਿਕ ਧਰਮ ਵੱਧ ਘੱਟ ਆਉਂਦਾ ਹੋਵੇ, ਆਮ ਭੈਣਾਂ ਨੂੰ ਬਿਮਾਰੀ ਛੋਟੀਆਂ ਬੱਚੀਆਂ ਨੂੰ ਵੀ ਹੋ ਜਾਂਦੀ ਆ, ਦਮਾ ਹੋਵੇ ਕਿਸੇ ਨੂੰ, ਧਾਤੂ ਦੁਰਬਲ ਹੋਵੇ ਤੇ ਮੰਦਾਗਨੀ, ਭੁੱਖ ਨਾ ਲੱਗੇ ਹੈ ਨਾ, ਮੰਦਾਗਨੀ ਹੋਵੇ, ਹੋਰ ਕਈ ਵੀ ਜਾਨਲੇਵਾ ਬਿਮਾਰੀਆਂ ਨੂੰ ਠੀਕ ਕਰਨ ਦਾ ਕਰੋ ਇਹ ਉਪਾਅ। ਮੇਰੇ ਸਤਿਗੁਰਾਂ ਨੇ ਦੱਸਿਆ ਹੋਇਆ ਤੇ ਹਰ ਹਾਲਤ ਇਹ ਤੁਹਾਨੂੰ ਤੰਦਰੁਸਤ ਕਰੂਗਾ। ਜ਼ਰੂਰ ਕਰਕੇ ਦੇਖਿਓ। ਕਿੰਨਾ ਤਿਰਫਲਾ, ਤਿੰਨਾਂ ਹਰੜ ਬਹੇੜ ਆਵਲਾ ਤਿੰਨਾਂ ਦੇ ਉਸਨੂੰ ਇੱਕੋ ਜਿਹਾ ਲੈ ਲਓ, ਉਹਨੂੰ ਤਿਰਫਲਾ ਕਹਿੰਦੇ ਨੇ। ਪੰਸਾਰੀ ਤੋਂ ਲੈ ਆਇਓ। ਤਿਰਫਲਾ ਕਿੰਨਾ ਲੈਣਾ? ਦੋ ਸੌ ਪੰਜਾਹ ਗ੍ਰਾਮ ਤੇ ਅਸਲੀ ਸ਼ਹਿਦ ਦੋ ਸੌ ਪੰਜਾਹ ਗ੍ਰਾਮ ਤੇ ਕਾਲੇ ਤਿਲਾਂ ਦਾ ਤੇਲ ਦੋ ਸੌ ਪੰਜਾਹ ਗ੍ਰਾਮ। ਕੁੱਲ ਵਜਨ ਕਿੰਨਾ ਹੋ ਗਿਆ? ਸੱਤ ਸੌ ਪੰਜਾਹ ਗ੍ਰਾਮ ਹੋ ਗਿਆ। ਅੱਛਾ, ਜਿਹੜਾ ਤੁਸੀਂ ਸ਼ਹਿਦ ਲੈਣਾ ਉਹ ਅਸਲੀ ਲੈਣਾ, ਪੈਕਿੰਗ ਵਾਲੇ ਸ਼ਹਿਦ ਦਾ ਕੋਈ ਭਰੋਸਾ ਨਹੀਂ ਹੈਗਾ, ਹੈ ਨਾ। ਜਿੱਥੋਂ ਕਿਤੋਂ ਹੋ ਸਕੇ ਤਾਂ ਤੁਸੀਂ ਅਸਲੀ ਸ਼ਹਿਦ ਛੋਟੀ ਮੱਖੀ ਦਾ ਮਿਲ ਜੇ ਤਾਂ ਕਹਾਂ ਪਾਏ, ਛੋਟੀ ਮੱਖੀ ਦੇ ਲਓ ਤੇ ਇਹਨਾਂ ਸਾਰਿਆਂ ਨੂੰ ਤੁਸੀਂ ਮਿਲਾ ਲਓ ਤੇ ਕੋਸੇ ਪਾਣੀ ਨਾਲ ਦਸ ਗ੍ਰਾਮ ਸਵੇਰੇ, ਕਿੰਨਾ ਇੱਕ ਤੋਲਾ ਮਤਲਬ ਦਸ ਗ੍ਰਾਮ ਸਵੇਰੇ, ਦਸ ਗ੍ਰਾਮ ਸ਼ਾਮ ਨੂੰ ਲਓ। ਬਿਨਾਂ ਨਾਗੇ, ਕੋਈ ਨਾਗਾ ਨਾ ਪੈਣ ਦਿਓ, ਬਿਨਾਂ ਨਾਗੇ ਤਿੰਨ ਮਹੀਨੇ ਲਓ। ਜਾਨ ਲੇਵਾ ਬਿਮਾਰੀਆਂ ਵੀ ਠੀਕ ਹੋਣਗੀਆਂ, ਜਿਵੇਂ ਕੈਂਸਰ ਜਾਨਲੇਵਾ, ਇਹ ਵੀ ਉਹਦੇ ਨਾਲ ਪਰਮਾਤਮਾ ਭਲੀ ਕਰਦਾ, ਉਹ ਵੀ ਠੀਕ ਹੋ ਜਾਂਦਾ। ਤੇ ਇਸ ਨੁਕਤੇ ਨੂੰ ਜ਼ਰੂਰ ਅਪਣਾ ਕੇ ਦੇਖਿਓ, ਮਹਾਂਪੁਰਸ਼ਾਂ ਨੇ ਦੱਸਿਆ ਹੋਇਆ। ਬਾਕੀ ਉਹ ਪਰਮਾਤਮਾ ਦੇ ਸਾਰਾ ਹੱਥ ਹੈ ਨਾ। ਤੇ ਡਾਕਟਰਾਂ ਕੋਲ ਜਾਂਦੇ ਆ, ਫਿਰ ਵੀ ਉਹ ਕਹਿੰਦੇ ਹੋਰ ਲੈ ਲਓ, ਆਹ ਨਹੀਂ ਲੈ ਲਓ, ਉਹ ਨਹੀਂ ਲੈ ਲਓ। ਇਹ ਇੱਕੋ ਹੀ ਚੀਜ਼ ਤੁਹਾਨੂੰ ਦੱਸੀ ਹੈ, ਇਹਨੂੰ ਜ਼ਰੂਰ ਮੈਂ ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਕਰਿਓ ਤੇ ਤੁਸੀਂ ਠੀਕ ਹੋਵੋਗੇ। ਜਿਹਨੂੰ ਵੀ ਇਹ ਕੋਈ ਜਿਹੜੀ ਜਿੰਨੀਆਂ ਬਿਮਾਰੀਆਂ ਦੱਸੀਆਂ ਨਾ, ਇਹ ਲੈਣੀ ਸਾਰੀਆਂ ਬਿਮਾਰੀਆਂ ਦੀ ਕੋਈ ਦਵਾਈ ਹੈ, ਜਿਹਨੂੰ ਜਿਹੜੀ ਹੈਗੀ ਹੈ ਤਾਂ ਵੀ ਇਸ ਤ੍ਰਿਫਲਾ ਚੂਰਨ ਹੀ ਲਓ ਤੁਸੀਂ ਬਣਾ ਕੇ, ਠੀਕ ਹੈ ਨਾ? ਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ ਤੇ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਕੱਲ੍ਹ ਨੂੰ ਫੇਰ ਮਿਲਦੇ ਹਾਂ।